ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਇੱਕ ਵੀਡੀਓ ਸਾਂਝੀ ਕਰਨੀ ਹੈ, ਵੀਰ ਨੇ ਪੰਜ ਕੱਟਾਂ ਵੇਚਣਾ ਹੈ ਤੇ ਨਸਲਾਂ ਤੁਹਾਨੂੰ ਸਾਰੇ ਮਿਲ ਜਾਣੀਆਂ ਲਗਭਗ ਹਨਾ। ਜਿਵੇਂ ਪਹਿਲੇ ਨੰਬਰ ਦੇਖੋ, ਪਿਓਰ ਨੀਲੀ ਰਾਵੀ, ਕੋਈ ਰੱਤੀ ਭਰ ਵੀ ਕਮੀ ਨਹੀਂ ਹੋਣੀ ਨੀਲੀ ਰਾਵੀ ਚੋਂ, ਤਾਂ ਇੱਕ ਮਿਲ ਜੂ ਤੁਹਾਨੂੰ ਰਿੰਗ ਸਿੰਗ ਵਾਲੀ ਪਿਓਰ ਮੁਰ੍ਹਾ, ਠੀਕ ਆ। ਦੋ ਬਾਈ ਕੋਲ ਵੱਡੀਆਂ ਝੋਟੀਆਂ ਹੈ ਤੇ ਇਹਨਾਂ ਤੋਂ ਇਲਾਵਾ ਤਿੰਨ ਬਾਈ ਕੋਲ ਛੋਟਾਂ ਕੱਟੀਆਂ, ਜਿਵੇਂ ਇੱਕ ਤਾਂ ਹੈਗੀ ਆ ਮੀਣੀ ਕੱਟੀ ਚੰਗੇ ਰਿਕਾਰਡ ਦੀ ਹੈ ਇਹ, ਤੇ ਇੱਕ ਜਿਵੇਂ ਸਿੱਧੇ ਸਿੰਗਾਂ ਵਾਲੀ ਆਪਾਂ ਗੋਲ ਸਿੰਗਾਂ ਵਾਲੀ ਕਾਲੀ ਕਹਿੰਦੇ ਆ, ਤੇ ਇੱਕ ਤਾਂ ਨੀਲੀ ਰਾਵੀ ਟਾਚੀ ਇਧਰ ਕੱਟੀ ਖੜੀ ਆ। ਤਿੰਨ ਛੋਟਾਂ ਕੱਟੀਆਂ ਬਾਈ ਕੋਲੇ ਤੇ ਦੋ ਹੈਗੀਆਂ ਵੱਡੀਆਂ ਝੋਟੀਆਂ ਸਮਝ ਲਓ, ਠੀਕ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਕੋਈ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜੇ ਮਰਜ਼ੀ ਕਰ ਲਿਆ ਕਰੋ ਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਨਾ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਵੀ ਕੀ ਕੀ ਡਿਟੇਲ ਆ। ਆ ਜਾਓ ਵੀਰੇ ਇੱਧਰ ਜਨ। ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ ਡਾਕਟਰ।
ਠੀਕ ਠਾਕ ਜਮਾ?
ਹਾਂਜੀ ਹਾਂਜੀ ਬਹੁਤ।
ਤੇ ਨਾਮ ਤੇ ਐਡਰੈਸ ਬੋਲ ਦਈਏ।
ਨਾਮ ਜੀ ਬਲਵੀਰ ਸਿੰਘ ਜੀ, ਪਿੰਡ ਪੂਹਲਾ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ ਹਾਂਜੀ। ਅਹ ਇੱਥੇ ਨਥਾਣਾ ਨੇੜੇ, ਹਾਂ
ਨਥਾਣਾ ਹੋ ਗਿਆ ਜੀ, ਭੁੱਚੋ ਮੰਡੀ ਹੋ ਗਿਆ ਜੀ, ਸੇਮਾ ਹੋ ਗਿਆ ਜੀ ਇੱਧਰ ਹੀ।
ਇਹ ਵੱਡੇ ਪਿੰਡ ਨੇੜੇ ਹੈਗੇ, ਤੇ ਬਾਕੀ ਵੈਸੇ ਪੂਹਲਾ ਪਿੰਡ ਹੀ ਵੱਡਾ ਹੀ ਆ ਨਾ, ਪੂਹਲਾ ਨਥਾਣਾ ਕਹਿੰਦੇ ਹੈਗੇ, ਠੀਕ ਹੈ।
ਹਾਂਜੀ, ਪੂਹਲਾ ਪਿੰਡ ਵੀ ਵੱਡਾ ਹੈ। ਹਾਂਜੀ ਹਾਂਜੀ ਹਾਂਜੀ।
ਤੇ ਸੰਪਰਕ ਨੰਬਰ ਕਿੰਨਾ ਆਪਣਾ?
ਸਤਾਨਵੇਂ ਅੱਠ ਸੌ ਨੌ ਜੀ, ਅੱਸੀ ਪੰਜ ਸੌ ਤਿੰਨ ਜੀ।
ਹਾਂਜੀ, ਇਹ ਬਾਈ ਦਾ ਮੋਬਾਈਲ ਨੰਬਰ ਆ। ਪਹਿਲਾ ਨੰਬਰ ਇੱਥੋਂ ਸਟਾਰਟ ਕਰ ਲਈ ਨੀਲੀ ਰਾਵੀ ਤੋਂ, ਕਿੱਥੋਂ ਲਿਆ ਪਹਿਲਾਂ ਤਾਂ ਇਹਦਾ ਹੈਡ ਲੱਭ ਕੇ।
ਹਾਂਜੀ ਹਾਂਜੀ। ਆਹ ਬਸ ਮਸਾਂ ਹੀ ਲੱਭ ਕੇ ਲਿਆਂਦਾ ਜੀ, ਹੀਰਾ ਹੀ ਆ।
ਹੂੰ ਕੱਦ ਬਹੁਤ ਆ ਮਿੱਤਰੋ, ਤੁਸੀਂ ਮੈਂ ਇਹ ਤੁਹਾਨੂੰ ਮੈਂ ਗਾਰੰਟੀ ਦਿੰਦਾ, ਤੁਸੀਂ ਚਾਹੇ ਦੋ ਸੌ ਕਿਲੋਮੀਟਰ ਚੱਲ ਕੇ ਆ ਜਾਓ, ਤੁਹਾਨੂੰ ਐਂ ਨੀ ਲੱਗੂ ਵੀ ਕੱਟੀ ਛੋਟੀ। ਜੇ ਤੁਸੀਂ ਲੰਬੀ ਮਿਣੋਗੇ ਤੇ ਉੱਚੀ ਮਿਣੋਗੇ ਤੇ ਚੌੜਾਈ ਚੂੜੀ ਦੇਖੋ ਸਾਰੇ ਪੱਖਾਂ ਤੋਂ ਓਕੇ ਆ ਗਈ। ਅੱਖਾਂ ਪਹਿਲਾਂ ਚੈੱਕ ਕਰ ਲਓ ਤੁਸੀਂ ਦੋਨੇ, ਵੀ ਐ ਨਹੀਂ ਵੀ ਇੱਕ ਅੱਖ 'ਚ ਘਾਟਾ ਵੱਧ ਹੈ। ਤੇ ਸਿੰਗ ਦੇਖ ਲਓ, ਚਾਰੇ ਪੈਰ ਦੇਖ ਲਓ, ਤੇ ਧੁੰਨ ਤੇ ਨਿਸ਼ਾਨ ਆ ਮਿੱਤਰੋ, ਤੇ ਸੂਤ ਨਿਸ਼ਾਨ ਹੈਗਾ।
ਆਹ ਥਣਾਂ ਤੇ ਵੀ ਨਿਸ਼ਾਨ ਹੈ। ਹਾਂਜੀ ਹਾਂਜੀ। ਸੂਚ ਥਣਾਂ ਤੇ ਹੈਗੇ।
ਹਾਂ ਨਹੀਂ, ਸੂਤ ਨਹੀਂ, ਥਣਾ ਤੇ ਹੈਗਾ, ਤੇ ਸੂਤ ਤਾਂ ਕੋਈ ਜ਼ਰੂਰੀ ਨਹੀਂ ਬਹੁਤਾ ਹੁੰਦਾ ਹੈਗਾ।
ਹਾਂਜੀ।
ਕੱਦ ਕਾਠ ਚੱਕ ਲਓ। ਉਮਰ ਕਿੰਨੀ ਕੁ ਲਗਭਗ ਜੇ?
ਉਮਰ ਹੋਊਗੀ ਬਾਈ ਜੀ ਆਪਣਾ ਲੱਖੇ ਬਾਈ ਦੀ ਢਾਈ ਕੁ ਸਾਲ ਦੇ ਲਗਭਗ ਹੋਊ।
ਦੋ ਢਾਈ ਢਾਈ ਸਾਲ ਦੀ ਲਗਭਗ ਹੈ ਹੀ ਆ ਨਾ।
ਹਾਂ ਹਾਂਜੀ ਹਾਂਜੀ ਹਾਂਜੀ।
ਚੰਗੀ ਹੈਗੀ ਬਾਕੀ ਨਾ। ਤੇ ਐ ਪਤਾ ਵੀ ਰਿਕਾਰਡ ਰਿਕੂਡ ਦਾ ਕੀ ਗੱਲਬਾਤ ਹੈਗੀ?
ਨਹੀਂ, ਡਕਾਰ ਆਪਾਂ ਲਿਆਂਦੀ ਆ ਡਾਕਟਰ ਸਾਹਿਬ।
ਠੋਡੀ ਤੇ ਵੀ ਆ ਗਈ ਤੇ ਤੇ ਨੱਕ ਤੇ ਵੀ ਨਿਸ਼ਾਨ ਆ ਗਿਆ, ਠੀਕ ਹੈ। ਮੱਥੇ ਤੇ ਚਿੱਟਾ ਨਿਸ਼ਾਨ ਆ ਗਿਆ। ਲਿਆਂਦੀ ਵੀ ਮਤਲਬ ਆਪਾਂ ਨੂੰ ਰਿਕਾਰਡ ਦਾ ਕੁਝ ਨਹੀਂ ਪਤਾ।
ਹਾਂਜੀ ਹਾਂਜੀ। ਉਹੀ ਗੱਪ ਮਾਰਨ ਦਾ ਕੀ ਫਾਇਦਾ ਬਾਈ ਜੀ ਕੋਈ।
ਤੋਰ ਦੀ ਫਿਰ ਬਾਈ। ਨਹੀਂ ਸਹੀ ਗੱਲ ਆ, ਪਹਿਲਾਂ ਆਪਾਂ ਤੋਰਨ ਤੋਂ ਪਹਿਲਾਂ ਥਣ ਦਿਖਾ ਦਈਏ ਆਪਾਂ ਕੱਟੀ ਦੇ।
ਬਸ ਪੁੱਤ ਦਿਖਾ ਦੇਣਾ ਜੀ, ਇੱਧਰ ਆ।
ਚੱਲ ਤੋਰ ਦੇ ਪਹਿਲਾਂ, ਥੋੜਾ ਡਰਦੀ ਹੈ ਮੈਥੋਂ। ਹਾਂ ਚੰਗੀ ਆ ਮਿੱਤਰੋ, ਫੁੱਲ ਵੱਡੇ ਕੱਦ ਕਾਠ। ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ, ਚੰਗੇ ਬੱਚੇ ਲੈਣੇ ਨਾ, ਤਾਂ ਇਹੋ ਜਿਹੀ ਝੋਟੀ ਦੇ ਜਿਹੋ ਜਿਹਾ ਮਰਜ਼ੀ ਸੀਮਨ ਲਵਾ ਕੇ ਤੁਸੀਂ ਚੰਗੇ ਬੱਚੇ ਲੈ ਸਕਦੇ ਹੋਗੇ, ਬਰੀਡ ਤੇ ਕੰਮ ਕਰ ਸਕਦੇ ਹੋਗੇ ਨਾ। ਕਰੈਕਟਰ ਪੂਰੇ ਫੁੱਲ ਐ ਕੱਟੀ ਦੇ। ਲੈ ਚੱਲ ਬਈ, ਲੈ ਚੱਲ, ਲੰਬੀ ਲੈ ਚੱਲ, ਉਧਰ ਕੱਢ ਲੈ ਗੇੜਾ ਨੂੰ ਤੋਰ ਕੇ ਇੱਥੋਂ ਬੈਕ ਸਾਈਡ ਤੋਂ ਪਿੱਠ ਪੁੱਠ ਦੀ ਬਣਤਰ ਚੈੱਕ ਕਰ ਲਓ ਪੂਰੀ। ਮੈਂ ਨਾ ਫੁੱਲ ਵੱਡੇ ਢਾਂਚੇ ਦੀ ਝੋਟੀ ਆ ਗਈ ਮਿੱਤਰੋ। ਠੀਕ ਆ ਬਾਈ, ਲੈ ਚੱਲ ਟਿਕਾਈ ਜੀ ਨਾਲ, ਲੈ ਇੱਥੋਂ ਦੇਖ ਲਓ, ਠੀਕ ਆ। ਬਾਕੀ ਜਿਹੜੀ ਗੱਲ ਹੋ ਰੇਟ ਦੀ ਮੁੱਲਾਂ ਦੀ ਨਾ, ਸਾਰੇ ਕੱਟਾਂ ਦੇ ਮੁੱਲ ਵਿੱਚ ਹੀ ਕਰ ਦਾਂਗੇ ਆਪਾਂ, ਤੇ ਹੋਣਗੇ ਬਾਈ ਦੇ ਜਾਇਜ਼ ਜੀ, ਤੇ ਕੋਈ ਬਾਹਲੇ ਉੱਚੇ ਨਹੀਂ ਆਪਾਂ ਕਰ ਦਿੰਦੇ ਮੁੱਲ।
ਇਹ ਮੈਂ ਥਣ ਦਿਖਾ ਦੀ। ਹਾਂ, ਥਣ ਦਿਖਾ ਦੀ ਐ ਪੈ ਕੱਲ ਚਾਰੇ ਥਣ ਮਿਲਣਗੇ ਡਾਕਟਰ ਲੱਖੇ ਬਾਈ।
ਹੂੰ ਥਣ ਚਾਰ ਫਿਰ ਚਾਰ ਥਣ, ਹਾਂ ਵੱਖਰੀ ਫੋੜ ਛਾਣੀ ਹੈਗੀ, ਠੀਕ ਆ।
ਹਾਂਜੀ, ਉਹਦੀ ਆਪਣੀ ਫੁੱਲ ਗਾਰੰਟੀ ਹੋਊ।
ਤੇ ਤੇ ਹੁਣ ਆਪਾਂ ਫਿਰ ਰੇਟ ਕਰਦੀ ਨਾਲ ਦੀ ਨਾਲ ਇਹਦਾ।
ਰੇਟ ਕੋਈ ਗੱਲ ਨਹੀਂ, ਕਰ ਦਿੰਦੇ ਲੱਖੇ ਬਈ।
ਦੱਸ ਫਿਰ ਕਿੰਨਾ ਕੰਮ?
ਲੱਖੇ ਮੁੱਲ ਕੁਛ ਮਰਜ਼ੀ ਕਰਾ ਲਓ, ਪਚਵੰਜਾ ਕਰਾ ਲਓ, ਸੱਠ ਕਰਾ ਲਓ, ਆਪਾਂ ਪੰਜਾਹ ਹਜ਼ਾਰ ਤੋਂ ਵਿੱਚੋਂ ਮਾਨਤਾਨ ਕਰ ਦਾਂਗੇ।
ਪੰਜਾਹ ਚੋਂ ਵਧੀਆ ਕਰ ਦੇਗਾ?
ਹਾਂ, ਵਧੀਆ ਕਰ ਦਾਂਗੇ।
ਲੈ ਮਿੱਤਰੋ, ਮੁੱਲ ਪੰਜਾਹ ਹਜ਼ਾਰ ਆ, ਕੋਈ ਬਾਹਲਾ ਨਹੀਂ ਮੁੱਲ ਮੇਰੇ ਹਿਸਾਬ ਨਾਲ। ਮੈਂ ਰੋਜ਼ ਤੁਹਾਨੂੰ ਦੇਖਦਾ ਵੀ ਆਪਣੇ ਚੈਨਲ ਤੇ ਕੱਟਾਂ ਦੀ ਵੀਡੀਓ ਪੈਂਦੀ ਰਹਿੰਦੀ ਹੈਗੀ, ਉਸ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਕੱਟੀ ਦੀ ਨਸਲ ਹੈ, ਕੱਦ ਕਾਠ ਬੈਠਾ ਹੈ ਨਾ, ਪੰਜਾਹ ਹਜ਼ਾਰ ਮੁੱਲ ਕੋਈ ਬਹੁਤਾ ਨਹੀਂ। ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੀ ਆ ਉਹਨੂੰ ਖਾਣੀ ਤੀਹ ਬਾਹਰ ਲੱਗ ਜੇ ਖਾਣੀ, ਜੇ ਮਨ ਲੜ ਗਈ ਸੱਠ ਵੀ ਥੋੜਾ ਲੱਗੇ ਹਨਾ।
ਸੱਠ ਥੋੜਾ ਲੱਗੇ ਬਿਲਕੁਲ।
ਖਰੀਦਣ ਵਾਲੇ ਭਰਾ ਦੇ ਮਨ ਨੂੰ ਗੱਲ ਲੱਗਣੀ ਚਾਹੀਦੀ ਹੈਗੀ। ਇਹ ਹੈਗੀ ਨੀਲੀ ਰਾਵੀ ਦੀ ਕੱਟੀ, ਪਹਿਲੇ ਨੰਬਰ ਵਾਲੀ ਪੰਜਾਹ ਹਜ਼ਾਰ ਤੁਹਾਨੂੰ ਮਿਲ ਜੂਗੀ। ਤੇ ਦੋ ਨੰਬਰ ਆ ਗਈ ਮਿੱਤਰੋ ਰਿੰਗ ਸਿੰਘ ਮੁਰ੍ਹਾ ਨਸਲ ਦੇ ਵਿੱਚ ਨਾ, ਕੱਦ ਕਾਠ ਇਹਦਾ ਵੀ ਠੀਕ।
ਹਾਂਜੀ,
ਬਈ ਇਧਰ ਨੂੰ ਕੋਈ ਮਾੜਾ ਜਿਹਾ ਮੱਝ ਤੋਂ।
ਇੱਧਰ ਪੁੱਤ।
ਇਹ ਕਿੰਨੀ ਕੁ ਉਮਰ ਦੀ ਹੋ ਲਗਭਗ ਜੇ?
ਆਹ ਦੋ ਕੁ ਸਾਲ ਦੀ ਹੋਊਗੀ ਬਈ ਲੱਖੇ।
ਇਹ ਦੋ ਸਾਲ ਦੀ ਹੋ ਨਾ।
ਹਾਂ
ਕੱਟੀ ਇਹ ਵੀ ਬੜੇ ਸ਼ੌਕੀਨ ਆ ਨਾ।
ਹਾਂਜੀ, ਐ ਕੋਈ ਫੋਂਟ ਨਹੀਂ, ਕੋਈ ਸਾਫ ਨਹੀਂ।
ਹੂੰ ਲੈ ਇੱਥੋਂ ਦੇਖੋ ਪਿੱਠ ਪੁੱਠ ਦੀ ਬਣਤਰ ਚੈੱਕ ਕਰ ਲਓ, ਤਕਰੀਬਨ ਐ ਮੰਨ ਲਓ ਟੀਕਾ ਭਰਾਉਂਦੇ ਵੀ ਬਿਲਕੁਲ ਕਾਬਲ ਹੀ ਆ ਨਾ।
ਹਾਂਜੀ ਹਾਂਜੀ।
ਤੇ ਪੂਛ ਬਿਲਕੁਲ ਬੱਲ ਬਿਲਕੁਲ ਹੀ ਮੰਨ ਕੇ ਚੱਲ ਗਈ ਆਪਾਂ ਇੱਕ ਡੇਢ ਇੰਚੀ ਜਿਹੜੀ ਚਿੱਟੀ ਹੋਊਗੀ, ਬਾਕੀ ਕਾਲੀ ਆ ਗਈ। ਤੇ ਇੱਥੋਂ ਤੁਹਾਨੂੰ ਬੋਝ ਕੇ ਥਣ ਦਿਖਾ ਦੇਣਾਗਾ, ਥਣ ਚਾਰ ਹੀ।
ਥਾਣ ਤੇ ਕੱਲੇ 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 ਥਾਣ ਹੋਣਗੇ ਲੱਖੇ ਬਈ, ਐ ਕੋਈ ਪੰਜਵੀਂ ਫੋਂਟ ਸਾਫ ਨਹੀਂ
ਹਾਂ ਹਾਂ, ਥੋੜਾ ਉੱਪਰਾ ਕਾ ਜਾ ਲਾ ਤੋਰ ਦੇ ਬਾਈ ਫਿਰ ਇਹਨੂੰ ਵੀ। ਕੱਟੀ ਸਿੰਘਾਂ ਸੁੰਘਾਂ ਦੀ ਬੜੀ ਸ਼ੌਕੀਨ ਆ, ਥੋੜਾ ਵਜਨ ਜ਼ਰੂਰ ਸੇ ਭਰਾ ਨੇ ਹਲਕਾ ਰੱਖਿਆ ਹੋਵਾਗਾ, ਉਹ ਹੈ ਜਿੰਨੀ ਗੋਲ ਮਟੋਲ ਜੀ ਹੈਗੀ, ਬਾਹਲੀ ਲਿੱਸੀ ਨਹੀਂ ਹੈਗੀ। ਇਹਦਾ ਵੀ ਰਿਕਾਰਡ ਦਾ ਨਹੀਂ ਪਤਾ ਆਪਾਂ ਨੂੰ।
ਨਾ, ਇਹਦਾ ਵੀ ਨਹੀਂ ਆਪਾਂ ਨੂੰ ਪਤਾ ਲੱਖੇ ਬਈ।
ਠੀਕ ਆ,
ਉਹੀ ਆਪਾਂ ਗੱਪ ਮਾਰੀ ਜਾਈਏ ਹਰਿਆਣੇ ਦੀ ਹੈ ਜਾਂ ਉੱਥੋਂ ਦੀ ਹੈ।
ਨਾ ਫਾਇਦਾ ਨਹੀਂ ਵੀਰੇ ਕੋਈ ਗੱਲ ਨਾ, ਕਿਸੇ ਭਰਾ ਨੇ ਕਿਰਤ ਕਮਾਈ ਚ ਰੁਪਈਏ ਲਾਉਣੇ ਨੇ, ਆਪਾਂ ਝੂਠ ਮਾਰ ਕੇ ਕਮਾਈ ਕੀਤੀ ਤਾਂ ਕੀ ਕੀਤੀ ਫਿਰ। ਲੈ ਚੱਲ ਲੰਬੀ ਵੀਰੇ, ਕੋਈ ਗੱਲ ਨਹੀਂ। ਇੱਥੋਂ ਬੈਕ ਸਾਈਡ ਤੋਂ ਪਿੱਠ ਪੂਰੀ ਬਣਤਰ ਚੈੱਕ ਕਰ ਲਓ, ਚੰਗੀ ਹੈ ਕੱਟੀ, ਬਾਕੀ ਪਤਲੀ ਚਮੜੀ ਚ ਆ ਗਈ ਨਾ। ਇੱਥੋਂ ਦੇਖ ਲਓ, ਚੱਲਦੀ ਜੁਲਦੀ ਕੋਈ ਲੰਗ ਲੁੰਗ ਨਹੀਂ, ਸੱਟ ਪੇਟ ਵਾਲਾ ਕੰਮ ਨਹੀਂ ਹੈਗਾ। ਸੁਨੱਖੀ ਆ ਕੱਟੀ, ਟੀਕਾ ਭਰਾਉਣ ਦੇ ਬਿਲਕੁਲ ਐਨ ਤਿਆਰ ਵਰ ਤਿਆਰ ਆ ਗਈ। ਤੇ ਬਾਕੀ ਤੁਹਾਨੂੰ ਤੁਰੀ ਜਾਂਦੀ ਹੈ, ਜਿਹੜੇ ਥਣਾ ਦਾ ਸਾਈਜ਼ ਬਣਤਰ ਨਜ਼ਰ ਆਉਂਦੀ ਹੋਊਗੀ ਨਾ। ਹੂੰ ਇੱਥੋਂ ਦੇਖ ਲਓ ਥਣ, ਹੂੰ ਚਾਰ ਹੀ ਥਣ ਆ ਗਈ। ਲੈ ਫਿਰ
ਪੰਜਵੀਂ ਕੋਈ ਲੱਖੇ ਬਈ ਕੋਈ ਫੋਨ ਸਾਖ ਨਹੀਂ ਮਿਲੂਗੀ ਆਪਣੇ।
ਪੰਜਾਂ ਕੱਟਾਂ ਦੀ ਤੇ ਇਹਦਾ ਰੇਟ ਵੀ ਕਰਦੇ ਫਿਰ,
ਹਾਂਜੀ ਹਾਂਜੀ, ਉਹਨਾਂ ਦੀ ਆਪਣੀ ਫੁੱਲ ਗਰੰਟੀ ਹੋਊਗੀ। ਇਹਦਾ ਵੀ ਲੱਖੇ ਬਈ ਮੁੱਲ ਕੋਸ਼ਿਸ਼ ਕਰ ਲਓ, ਆਪਾਂ ਇਹਦਾ ਪੰਤਾਲੀ ਹਜ਼ਾਰ ਦੀ ਆਪਾਂ ਬਿਆਲੀ ਹਜ਼ਾਰ ਦੀ ਦੇ ਦਾਂਗੇ।
ਜੇ ਮੈਂ ਚਾਲੀ ਕਰ ਦਿਆਂ ਕਰ ਦਈਏ?
ਕੋਈ ਗੱਲ ਨਹੀਂ, ਤੁਸੀਂ ਕਰ ਦੋਗੇ ਚੱਲ ਕਰ ਦੋਗੇ,
ਚੱਲ ਚਾਲੀ ਕਰ ਦਿੰਦੇ ਆਪਾਂ, ਚਾਲੀ ਚ ਮਾਨਤਾਨ ਹੋਰ ਕਰਦੀ।
ਕਰ ਦਾਂਗੇ ਕੋਈ ਗੱਲ।
ਚਾਲੀ ਐ ਨਾ ਬਈ ਝੋਲੀ ਪਾਉਣਾ, ਚਾਲੀ ਚ ਮਾਨਤਾਨ ਦੇਖ ਕੱਟੀ ਤੇ ਚੰਗੀ ਆ। ਇੱਕ ਵਾਰੀ ਬਾਈ ਨੇ ਮੁੱਲ ਕੀਤਾ ਇਹਦਾ ਪੰਜਾਹ ਹਜ਼ਾਰ ਨੀਲੀ ਆਵੇ, ਠੀਕ ਆ। ਤੇ ਹੁਣ ਤੁਹਾਨੂੰ ਦਿਖਾਉਣਾ ਆਪਾਂ ਛੋਟਾਂ ਕੱਟੀਆਂ। ਹੂੰ ਆਈ ਤੁਸੀਂ ਆ ਜਾ ਐਸ ਕੱਟੀ ਤੋਂ। ਆਹ ਕਿੰਨੀ ਕੁ ਉਮਰ ਦੀ ਆ?
ਆਹ ਹਲੇ ਸਾਲ ਕੁ ਦੀ ਆ ਲੱਖੇ ਬਈ।
ਸਾਲ ਕੁ ਦੀ ਆ।
ਹਾਂਜੀ
ਬਾਈ ਇਹਨਾਂ ਦਾ ਤੋਰਨ ਦੀ ਬਾਈ ਲੋੜ ਹੀ ਨਹੀਂ ਆਪਾਂ ਨੂੰ ਨਾ।
ਹਾਂਜੀ ਹਾਂਜੀ,
ਪੈਰ ਦੋ ਚਿੱਟੇ ਆ ਗਏ ਨਾ, ਇੱਕ ਤਾਂ ਪੂਰੀ ਆ ਗਿਆ ਤੇ ਇੱਕ ਤਾਂ ਏਦਾਂ ਆ ਗਿਆ ਨਾ।
ਇੱਕ ਥੋੜਾ ਜਿਹਾ। ਹਾਂਜੀ ਹਾਂਜੀ ਹਾਂਜੀ।
ਦੋ ਪੈਰ ਚਿੱਟੇ ਆ ਤੇ ਅੱਖਾਂ ਨੀਲੀਆਂ ਗਿਆ, ਮੱਥੇ ਤੇ ਬੱਲ ਆ ਗਿਆ ਤੇ ਪੂਛ ਅੱਧੋ ਵੱਧ ਚਿੱਟੀ ਆ ਗਈ ਨਾ। ਤੇ ਬਾਕੀ ਆਪਾਂ ਤੁਹਾਨੂੰ ਇੱਥੋਂ ਥਣਾ ਦਾ ਜਿਹੜਾ ਸਾਈਜ਼ ਆ ਬਣਤਰ ਦਿਖਾ ਦਿੰਦੇ ਹੈਗੇ। ਤਕਰੀਬਨ ਐ ਮੰਨ ਲਓ ਨੀਲੀ ਰਾਵੀ ਚ ਟੱਚ ਪੈ ਗਿਆ, ਅੱਗੇ ਵੱਡੀ ਹੋਈ ਤੇ ਨੀਲੀ ਰਾਵੀ ਟੀਕਾ ਭਰਾ ਕੇ ਵਧੀਆ ਜਿਹੜਾ ਆਪਾਂ ਬੱਚੇ ਲੈ ਸਕਦੇ ਹੈਗੇ। ਇਹਦਾ ਮੁੱਲ ਫਿਰ
ਇਹਦਾ ਲੱਖ ਅਠਾਰਾਂ ਹਜ਼ਾਰ ਰੁਪਏ ਵਿੱਚੋਂ ਮਾਨਤਾਨ ਹੋਰ ਕਰਦਾ।
ਠੀਕ ਹੈ, ਜਾਇਜ਼ ਮੁੱਲ ਫਿਰ, ਬਾਹਲਾ ਨਹੀਂ ਕੋਈ, ਬਾਕੀ ਜ਼ਿਆਦਾ ਰੇਟ ਹੀ ਮੰਗਿਆ ਆਪਾਂ ਕਾ ਅਠਾਰਾਂ ਪੂਰੇ ਲੈਣਾ ਵਾ।
ਹਾਂ ਹਾਂਜੀ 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 ਹਾਂਜੀ।
ਠੀਕ ਹੈ ਠੀਕ ਹੈ, ਵਾਧਾ ਘਾਟਾ ਹੋ ਜਾਊਗਾ। ਆਹ ਆ ਗਈ ਤੇਰੀ ਮੀਣੀ ਹੈ ਨਾ, ਪਹਿਲਾਂ ਸਿੰਗ ਦਿਖਾ, ਹਿਲਦੇ ਆ।
ਆਹ ਮੀਣੀ ਆ ਬਈ, ਆਹ ਬਈ ਦੋਨੇ ਦੋਨੇ ਸਿੰਗ ਹਿਲਦੇ ਲੱਖੇ। ਆਹ ਦੇਖ ਬਈ, ਆਹ ਦੇਖ।
ਹੂੰ ਆ ਵੀ ਦਿਖਾ ਦੇ। ਹਾਂ ਸਹੀ ਆ, ਤੇ ਕਰੀਏ ਮਾੜਾ ਬਾਈ ਵੀ ਦਿਖਾ ਦੀ ਕੱਟੀ ਦਾ। ਕਿੰਨੀ ਕੁ ਉਮਰ ਦੀ, ਮਤਲਬ ਇਹੀ ਉਮਰ ਹੀ ਹੁਣ ਸਾਲ ਕੁ ਦੀ ਹੈ ਨਾ।
ਇਹ ਵੀ ਸਾਲ ਕੁ ਦੀ ਹੈ ਲੱਖੇ ਬਈ। ਇਧਰ ਪੁੱਤ, ਆਹ ਥਣ ਦੇਖੋ ਲੱਖੇ ਬਈ, ਇਹਦੀ ਝੋਲੀ ਆ ਬਹੁਤ ਆ, ਹਾਂ, ਬੜੀ ਠੰਡੀ ਸੀ।
ਝੋਲੀ ਬੜਾ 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 ਨਾ ਝੋਲੀ ਚ ਨਾ ਚਾਰ ਹੀ ਥਾਂ, ਬਾਲ ਬੁਲ ਵੀ ਪੂਰੇ ਪੈਂਦੇ ਨਾ।
ਹਾਂ
ਕੱਟੀ ਸ਼ਕੀਨ ਆ ਗਈ ਤੇਰੀ ਮਿੱਤਰਾ ਹੈ ਨਾ, ਰਾਜੀ ਪੂਰੀ ਆ।
ਹਾਂ ਬਈ,
ਇਹਦਾ ਮੁੱਲ?
ਇਹਦਾ ਲੱਖੇ ਵੱਡੇ ਵੀਰ ਆ ਕੱਟੀ ਆਈ ਹੈ, ਹਰਿਆਣੇ ਦੀ ਮਹਿ ਦੀ ਕੱਟੀ ਹੈ, ਜਿਹੜੀ ਆਪਾਂ ਨੂੰ ਕੱਟੀ ਦਾ ਪਤਾ ਹੈਗਾ।
ਹੂੰ
ਇਹਦੀ ਮਾਂ ਇੱਕ ਕੱਟੀ ਦਾ ਪਤਾ, ਇਹਦੀ ਮਾਂ ਥੱਲੇ ਦੁੱਧ ਹੈਗਾ ਸੋਲਾਂ ਸਤਾਰਾਂ ਕਿਲੋ।
ਪੰਜਾਂ ਕੱਟਾਂ ਚੋਂ ਕੱਲੀ ਇੱਕ ਕੱਟੀ ਦਾ ਪਤਾ ਹੈ। ਅੱਛਾ ਅੱਛਾ ਹੂੰ
ਇਹਦਾ ਆਪਣੇ ਕੋਲ ਰਿਕਾਰਡ ਵੀ ਪਿਆ, ਜਿੱਥੋਂ ਬੰਦੇ ਨੂੰ ਆਪਾਂ ਲੈ ਕੇ ਆਏ ਕੱਟੀ। ਇਹਦਾ ਮੁੱਲ ਵੀ ਅਠਾਰਾਂ ਹਜ਼ਾਰ ਰੁਪਈਆ ਲੱਖੇ।
ਅੱਛਾ, ਹਰਿਆਣੇ ਦੀ ਕੱਟੀ ਆ ਗਈ ਤੇ ਸੋਲਾਂ ਸਤਾਰਾਂ ਕਿਲੋ ਵਾਲੀ ਮੱਝ ਦੀ ਆ ਗਈ ਤੇ ਮੁੱਲ ਇਹਦਾ ਵੀ ਅਠਾਰਾਂ ਹੀ ਆ।
ਹਾਂਜੀ ਹਾਂਜੀ ਹਾਂਜੀ, ਅਠਾਰਾਂ ਹੀ ਆ। ਹਾਂਜੀ
ਬਾਕੀ ਝੋਲੀ ਤੁਹਾਨੂੰ ਦਿਖਾ ਦੇ, ਇੱਥੇ ਦੁੱਧ ਨਾੜ ਦੇਖੋ ਮਿੱਤਰੋ, ਤੁਹਾਨੂੰ ਆਪ ਨੂੰ ਪਤਾ ਲੱਗੂ। ਆਹ ਚੀਜ਼ ਦੇਖੋ, ਨਾੜ ਪੂਰੀ ਉੱਠੀ ਵੀ ਹੈਗੀ ਤੇ ਝੋਲੀ ਚ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਕਰੀ ਨਾ, ਜਿਵੇਂ ਛੋਟੀ ਜਿਹੀ ਕੱਟੀ ਆ ਝੋਲੀ ਤੇ ਬਾਲ ਬੁਲ ਬੜੇ ਪੈਂਦੇ ਨਾ, ਚੰਗੀ ਆ। ਅਠਾਰਾਂ ਹਜ਼ਾਰ ਚ ਇਹਦਾ ਮਾਨਤਨ ਹੋ ਜਾਊਗਾ।
ਹਾਂ, ਇਹਦੇ ਮਾਨਤਾਨ ਕਰ।
ਨਹੀਂ ਸਹੀ ਆ ਰੇਟ ਤੇਰੇ ਵੀਰੇ। ਅੱਗੇ ਆ ਗਿਆ ਤਿੰਨ ਨੰਬਰ, ਇਹਨੂੰ ਕਰੀ ਇਧਰ ਵੀਰੇ। ਇਹ ਕਿੰਨੀ ਕੁ ਉਮਰ ਦੀ ਆ ਗਈ?
ਆਹ ਵੀ ਸਾਲ ਕੁ ਦੀ ਹੋ ਗਈ ਬਈ ਲੱਖੇ।
ਸ਼ਕੀਨ ਆ ਨਾ ਕੱਟੀ ਨਾ, ਸਿੰਘ ਸੁੰਗ ਮੋੜਨੇ ਸਟਾਰਟ ਕਰਤੇ ਨੇ।
ਹਾਂ, ਸਿੰਘ ਸੁੰਗ ਦੇਖੋ ਇਹਦੇ। ਹਾਂਜੀ ਹਾਂਜੀ
ਹੂੰ ਤੇ ਪੂਛ ਵੀ ਮਿਲਾ ਥੋੜੀ ਚਿੱਟੀ ਨਾ ਬਸ ਨਾ, ਉਹੀ ਦੋ ਕੁ ਇੰਚ ਚਿੱਟੀ ਹੋ ਗਈ ਮਸਾਂ।
ਹਾਂਜੀ ਹਾਂਜੀ, ਥਣ ਥੁਣ ਕੱਲੇ ਕੱਲੇ ਪਏ ਲੱਖੇ ਬਈ।
ਹੂੰ ਥਣ ਤੁਹਾਨੂੰ ਬੜੇ ਸਾਫ ਆ ਨਾ ਕੱਟੀ ਦੇ।
ਹਾਂਜੀ,
ਠੀਕ, ਇਹ ਇਹ ਵੀ ਸਾਲ ਕੁ ਦੀ ਆ।
ਇਹ ਵੀ ਸਾਲ ਕੁ ਦੀ।
ਮੈਂ ਮੁੱਲ ਮਿਲਿਆ ਵੀ ਤੂੰ ਇੰਨਾ ਹੀ ਕਰੇਗਾ।
ਇਹ ਇਤਨਾ ਸਤਾਰਾਂ ਹਜ਼ਾਰ ਦੀ ਦੇ ਦਿਆਂਗੇ।
ਹੂੰ ਅਠਾਰਾਂ ਤੇ ਅਠਾਰਾਂ ਛੱਤੀ, ਛੱਤੀ ਦੇ ਸੱਤ, ਤਰਵੰਜਾ ਹਜ਼ਾਰ ਬਣ ਗਿਆ।
ਹਾਂਜੀ
ਤੇ ਜੇ ਤਿੰਨੇ ਇਕੱਠਿਆਂ ਮੰਗ ਲਿਆ ਪੰਜਾਹ ਦੇ ਹੋ ਜਾਣਗੀਆਂ, ਤਿੰਨੇ ਇਕੱਠਿਆਂ ਪੰਜਾਹ ਦੀਆਂ।
ਹਾਂਜੀ, ਆ, ਕੋਈ ਗੱਲ ਨਹੀਂ, ਦੇ ਦਾਂਗੇ, ਕੋਈ ਗੱਲ ਨਹੀਂ, ਕਰ ਦਾਂਗੇ,
ਬਸ ਠੀਕ ਆ। ਕੱਲੀ ਕੱਲੀ ਦਾ ਅਠਾਰਾਂ ਅਠਾਰਾਂ ਤੇ ਸਤਾਰਾਂ ਹਜ਼ਾਰ ਹੈ, ਤਰਵੰਜਾ ਹਜ਼ਾਰ ਬਣੂਗਾ ਤੇ ਇਕੱਠਿਆਂ ਦਾ ਮੁੱਲ ਪੰਜਾਹ ਹੈ, ਪੰਜਾਹ ਤੁਹਾਡਾ ਮਾਨਤਾਨ ਬਾਈ ਕਰ ਦੂਗਾ ਨਾ।
ਮਾਨਤਾਨ ਕਰ ਦਾਂਗੇ।
ਪਿੰਡ ਆ ਗਿਆ ਪੂਲਾ।
ਹਾਂਜੀ, ਪਿੰਡ ਪੂਹਲਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ, ਤਾਂ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦੇਵੇ।
ਸਤਾਨਵੇਂ ਅੱਠ ਸੌ ਨੌ ਅੱਸੀ ਪੰਜ ਸੌ ਤਿੰਨ।
ਹੂੰ ਇਹ ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਇਹ ਚੀਜ਼ ਤੁਹਾਨੂੰ ਮੈਂ ਨਿਗਾਹ ਫੇਰ ਮਰਵਾ ਮਿੱਤਰੋ। ਆਹ ਨਗੀਨਾ ਬਰੀਡ ਤੇ ਕੰਮ ਕਰਨ ਵਾਲਾ ਨਾ ਦੋਨੇ, ਇਹਦੇ ਵੀ ਮਤਲਬ ਮੁਰ੍ਹਾ ਜਿਹੋ ਜਿਹਾ ਮਰਜ਼ੀ ਟੀਕਾ ਭਰਾ ਕੇ ਬੱਚੇ ਚੰਗੇ ਲੈ ਲਿਓ, ਤੇ ਆਹ ਦਾ ਜਿਹੜਾ ਖਾਸ ਨਗੀਨਾ ਜਿਹੜਾ ਹੈਗੀ ਹੈਗਾ ਨਾ। ਸੋ ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੀ ਆ ਉਹਦਾ ਮਨ ਖੜਨਾ ਚਾਹੀਦਾਗਾ। ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।